ਜੀ ਡਾਕਟਰ ਦੇ ਬਾਹਰ ਕੀ ਕਰਨਾ ਕੀ ਗੱਲ ਵਾਹ ਦੇਖੋ ਜੀ ਇਹ ਕਹਿੰਦੇ ਨੇ ਕਿ ਇੱਕ ੱੱਕਾ ਇੱਕ ਵਾਰ ਬੰਦਾ ਜਰ ਲੈਂਦਾ ਦੋ ਵਾਰ ਜਰ ਲੈਂਦਾ ਮੈਨਾਂ ਤਿੰਨ ਵਾਰ ੱੱਕਾ ਹੋ ਗਿਆ ਜੀ ਪਹਿਲੇ 2023 ਦੇ ਵਿੱਚ ਮੈਂ ਏਸ਼ੀਆ ਚ ਮੈਡਲ ਲੈ ਕੇ ਆਇਆ ਦੋ ਇੱਕ ਨਹੀਂ ਦੋ ਹਿਸਟਰੀ ਬਣਾਈ ਪੰਜਾਬ ਦੇ ਵਿੱਚ ਅੱਜ ਤੱਕ ਏਸ਼ੀਆ ਕਰਾਟੇ ਚੈਂਪੀਅਨਸ਼ਿਪ ਤੋਂ ਮੈਡਲ ਨਹੀਂ ਲੀ ਗਾ ਮੈਂ ਲੈ ਕੇ ਆਇਆ ਲੇਕਿਨ ਹਾਲਾਤ ਆਈ ਜਨੇ ਮੈਨੂੰ ਕੋਈ ਪਛਾਣ ਕੀ ਨਹੀਂ ਰਾਜੀ ਉਸ ਤੋਂ ਬਾਅਦ ਮੈਨੂੰ ਇੱਕ ਲੈਟਰ ਆਂਦਾ ਕਿ ਤੁਹਾਨੂੰ ਤਿੰਨ ਡਿਪਾਰਟਮੈਂਟ ਨੂੰ ਮਾਰਕ ਕੀਤਾ ਜਾਂਦਾ ਹੈ ਕਿ ਤੁਹਾਨੂੰ ਇੱਥੇ ਨੌਕਰੀ ਦਿੱਤੀ ਜਾਵੇ ਉਹ ਡਿਪਾਰਟਮੈਂਟ 'ਚ ਇੱਕ ਵੀ ਬੰਦੇ ਨੇ ਮੈਨੂੰ ਅਜੇ ਤੱਕ ਕੰਟੈਕਟ ਨਹੀਂ ਕਰਿਆ। ਉਸ ਤੋਂ ਬਾਅਦ ਇੱਕ ਲੈਟਰ ਹਰੋਂ ਆਂਦਾ ਗਵਰਨਮੈਂਟ ਵੱਲੋਂ ਤੁਹਾਨੂੰ ਜਿਹੜਾ ਤੁਹਾਡਾ ਮਾਨਤਾ ਨਾ ਸਰਕਾਰੀ ਜੋ ਨਾਲੇ ਜਿਹੜਾ ਮਾਨਤਾਨ ਕਰਨਾ ਉਹ ਕੀਤਾ ਜਾਏਗਾ। ਉਹਦਾ ਲੈਟਰ ਆਇਆ ਮੈਂ ਡੀਐਸਓ ਸਾਹਿਬ ਨੂੰ ਪੂਰੀ ਫਾਈਲ ਬਣਾ ਕੇ ਦੇਤੀ ਤੇ ਮੈਨੂੰ ਕਿਹਾ ਕੈਸ਼ ਆਵਾਰਡ ਮਿਲ ਜਾਊਗਾ। ਮੰਨੋਗੇ ਨਹੀਂ ਅੱਜ 1 ਸਾਲ ਹੋ ਗਿਆ ਸਾਰਿਆਂ ਨੂੰ ਅਵਾਰਡ ਮਿਲ ਗਿਆ। ਮੈਂ ਉੱਥੇ ਬੈਠਾ। ਉਸ ਤੋਂ ਬਾਅਦ ਇਸੇ 2023 ਦੇ ਵਿੱਚ 2024 ਦੇ ਵਿੱਚ ਇਸੇ ਸਾਲ ਸupervisor plus sports corte ਦੀਆਂ ਨੌਕਰੀਆਂ ਨਿਕਲੀਆਂ ਦੀ ਕੋਚਾਂ ਦੇ ਸੁਪਰਵਾਈਜ਼ ਕਰਦੀਆਂ ਇੰਟਰਵਿਊ ਦੇ ਲਈ ਮੇਰਾ ਨਾਮ 7ਵੇਂ ਨੰਬਰ ਤੇ ਆਂਦਾ ਮੈਂ ਪਰਫੈਸ਼ਨ ਸ਼ੁਰੂ ਕਰ ਦਿੰਦਾ ਖੁਸ਼ ਹੋ ਜਾਂਦਾ ਕਿ ਮੇਰਾ ਇੰਟਰਵਿਊ ਆ ਗਿਆ 4 ਦਿਨ ਪਹਿਲਾਂ ਉਹ ਲਿਸਟ 'ਚ ਮੇਰਾ ਨਾਮ ਹੀ ਕਰ ਦਿੱਤਾ ਜਾਂਦਾ ਸੋ ਮਾਨ ਸਾਹਿਬ ਨੂੰ ਮੈਂ ਇਹ ਕਹਾਂਗਾ ਇਮਾਨ ਸਾਹਿਬ ਜੀ ਤੁਸੀਂ ਤਾਂ ਕਹਿੰਦੇ ਹੋ ਕਿ ਅਸੀਂ ਆਮ ਆਂਦੀ ਬਾਣੀ ਨਾਲ ਤੱਕਾ ਨਹੀਂ ਹੋਣ ਦਿੰਦੇ ਆ ਆਮ ਬੰਦਾ ਖੜਾ ਇੱਕ ਵਾਰ ਨਹੀਂ ਤਿੰਨ ਤਿੰਨ ਵਾਰ ਹੋ ਗਿਆ ਮਾਨ ਸਾਹਿਬ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਹੋਰ ਰਿਕੁਐਸਟ ਕਰੂੰਗਾ ਕਿ 8 ਦਿਨ ਦਾ ਮੈਂ ਟਾਈਮ ਦੇ ਰਿਆਂ ਜੇ ਤੁਸੀਂ ਜਣਵਾਇ ਨਹੀਂ ਕੀਤੀ ਮੈਂ ਤੁਹਾਡੇ ਘਰ ਦੇ ਬਾਹਰ ਕੱਲਾ ਹੀ ਆ ਕੇ ਹੱਥ ਜੋੜ ਕੇ ਬੈਠੂੰਗਾ ਇੱਕ ਬੇਨਤੀ ਕਰਨ ਜ਼ਰੂਰਾਂ ਸਰ ਲੱਗਦਾ ਕਿ ਤੁਸੀਂ ਤੁਹਾਡੇ ਸਿਰ ਤੇ ਇੱਕ ਵੱਡਾ ਕਰਜਾ ਸੀਗਾ ਕਿਸੇ ਨੇ ਸਾਥ ਨਹੀਂ ਲੀਨਾ ਕਰਨ ਔਦਲਾ ਨੇ ਜਿਹੜਾ ਸਾਥ ਦੇ ਦੇਖੋ ਸਰ ਇਹ ਕੰਮ ਸਰਕਾਰਾਂ ਨੇ ਕਰਨਾ ਚਾਹੀਦਾ ਵੀ ਜੋ ਅੱਜ ਪੰਜਾਬ ਦਾ ਪੁੱਤ ਕਰ ਰਿਹਾ ਪੰਜਾਬ ਦੇ ਉਹ ਭਰਾ ਕਰ ਰਹੇ ਨੇ ਐਨ ਆਰ ਆਈ ਭਰਾ ਇੰਡੀਆ ਦੇ ਭਰਾ ਕਰ ਰਹੇ ਨੇ ਜੋ ਸਲੂਟ ਹੈ ਦਿਲੋਂ ਸਨੂਟਾ ਉਹਨਾਂ ਸਾਰਿਆਂ ਨੂੰ ਜਿਨੇ ਮੇਰੀ ਕਿਹਾ 10 ਰੁਪਏ ਦੀ ਵੀ ਹੈਲਪ ਕੀਤੀ ਤੇ ਮੈਂ ਦਿਲੋਂ ਸਲੂਟ ਕਰ ਦੋਗਾ ਕਰੇ ਜਿਹੜੇ ਜਿਹੜੇ ਤੁਸੀਂ ਪਦਕ ਜਿੱਤੇ ਆ ਹੁਣ ਤੱਕ ਮੈਂ 16 ਕੰਟਰੀਆਂ ਜੋ ਮੈਡਲ ਦੋ ਏਸ਼ੀਅਨ ਚੈਂਪੀਅਨਸ਼ਿਪ ਜਿਹੜੀ ਗਵਰਨਮੈਂਟ ਵੱਲੋਂ ਰਿਕੋਗਨਾਈਜ਼ ਹੁੰਦੀਆਂ ਨੇ ਮੈਂ ਉਹ ਚੋਂ ਵੀ ਮੈਡਲ ਲਿਆ ਕੇ ਆਪਣੇ ਪੰਜਾਬ ਦਾ ਆਪਣੇ ਇੱਕ ਹਿਸਟਰੀ ਬਣਾਈ ਆ ਬਸ ਉਹ ਹਿਸਟਰੀ ਆ ਜਿਹੜੀ ਦੇਰ ਨਹੀਂ ਹੋਇਆ ਕਿਹੜੇ ਕਿਹੜੇ ਮੰਤਰੀਆਂ ਨਾਲ ਕਿਹੜੇ ਕਿਹੜੇ ਨੇਤਾ ਨਾਲ ਮੁਲਾਕਾਤ ਮੈਂ ਲਾਸਟ ਟਾਈਮ ਕਾਂਗਰਸ ਪਾਰਟੀ ਤਾਂ ਵੀ ਇਹਨਾਂ ਨੇ ਮੈਨੂੰ ਵਾਅਦਾ ਕਰਿਆ ਕਿ ਤੈਨੂੰ ਨੌਕਰੀ ਦਿੱਤੀ ਜਾਵੇਗੀ ਇਹ ਮੀਂਹ ਤੇ ਆਪ ਖੁਦ ਸਾ ਦੇਣਾ ਤਾਂ ਇੰਦੇ ਬੈਠੇ ਸੀ ਤਾਨੂੰ ਵਾਦਾ ਕਰਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ ਤਾਂ ਅਸੀਂ ਤੁਹਾਨੂੰ ਨੌਕਰੀ ਪ੍ਰੋਵਾਈਡ ਕਰਾਂਗੇ ਅਸੀਂ ਖੁਸ਼ ਹੋਗੇ ਕਿ ਚਲੋ ਜਦ ਆਮ ਆਦਮੀ ਤੁਹਾਡੀ ਸਰਕਾਰ ਆਈ ਉਹ ਖੁਦ ਸਪੋਰਟ ਮਿਲੇ ਤੁਹਾਡੇ ਨਾਲ ਇਹ ਆਪਣੀ ਅੱਜ ਡੀਸੀ ਦਫ਼ਤਰ ਪੰਕਿਆਂ ਤੁਸੀਂ ਮੰਗ ਪੱਤਰ ਦੇਵੋਗੇ ਹਾਂਜੀ ਉਹਨਾਂ ਨੂੰ ਵੀ ਇਹੀ ਰਿਕਵੈਸਟ ਕਰੂੰਗਾ ਕਿ ਜੋ ਮੇਰਾ ਬਣਦਾ ਮਾਣਤਾ ਨਾਲ ਉਹ ਦਿੱਤਾ ਜਾਵੇ ਮੈਨੂੰ ਕੋਈ ਆਫਸਰ ਰੈਂਕ ਵੀ ਨਹੀਂ ਚਾਹੀਦਾ ਮੈਨੂੰ ਪੀਐਨ ਰੱਖ ਲੈਣਗੇ ਉਹ ਵੀ ਮੰਨਦਾ ਤੁਹਾਡੇ ਨਾਲ ਤੁਹਾਡੇ ਕੀ ਸਾਥੀ ਸੀ ਪਹਿਲਾਂ ਵੀ ਤੁਸੀਂ ਸੰਘਰਸ਼ ਕੀਤਾ ਹੈ ਕਈ ਵਾਰ ਕਿਸੇ ਸਾਥੀ ਨੂੰ ਕਿਸੇ ਨੂੰ ਨਹੀਂ ਹੁਣ ਤੱਕ ਨੌਕਰੀ ਨਹੀਂ ਅਜੇ ਤੱਕ ਨਹੀਂ ਕਿਸੇ ਸਾਥੀ ਨੂੰ ਨਹੀਂ ਕਿਸੇ ਨੂੰ ਨਹੀਂ ਕਈ ਕਈ ਡਿਪਾਰਟਮੈਂਟਸ ਦੇ ਵਿੱਚ ਆਪਰਚ्युनिटी ਦੀ ਉਮੀਦ ਕਰਦੇ ਮੈਨੂੰ ਕਿਸੇ ਵੀ ਡਿਪਾਰਟਮੈਂਟ ਦੇ ਦੇ ਦਿਨ ਮੈਂ ਕਰ ਲੂੰਗਾ ਅੱਜ ਕੀ ਮੈਨੂੰ ਕੋਈ ਪ੍ਰੋਬਲਮ ਨਹੀਂ ਸਰਕਾਰ ਵੱਲੋਂ ਖੇਡ ਵੰਡਨ ਕਰਵਾਇਆ ਜਾਂਦਾ ਹੈ ਖੇਡਾਂ ਦੀ ਪ੍ਰੋਵਾਈਡ ਕੀਤਾ ਜਾਂਦਾ ਹੈ ਪਲੇਅਰਾਂ ਦੇ ਲੇਕਿਨ ਪਲੇਅਰ ਉਸ ਤੋਂ ਬਾਅਦ ਤੁਸੀਂ ਕਰੀਂ ਕਰਾਉਣ ਕਰਾਉਣ ਦੇ ਰਹੇ ਹੋ ਇਹ ਤਾਂ ਹੁਣ ਇਹ ਜੇ ਤੁਸੀਂ ਮੰਤਰੀਆਂ ਨੂੰ ਇਹ ਗੱਲ ਪੁੱਛੋ ਤਾਂ ਬੈਟਰ ਉਹ ਦੱਸਣਗੇ ਦੇਖੋ ਮੇਰਾ ਫਰਜ਼ ਹੈ ਪੰਜਾਬ ਤੇ ਇੰਡੀਆ ਦਾ ਨਾਮ ਧੱਕਣਾ ਉਹ ਦੂਜੀ ਗੱਲ ਜਦ ਅਸੀਂ ਉੱਤੇ ਖੇਡਦੇ ਆਂ ਉੱਤੇ ਅਸੀਂ ਕੱਲੇ ਨਹੀਂ ਖੇਡਦੇ ਉੱਤੇ 140 ਕਰੋੜ ਦੀ ਬਾਡੀ ਸਾਡੇ ਮੋਢਿਆਂ ਤੇ ਹੁੰਦੀ ਆ ਬਟ ਇਹ ਕਿਤੇ ਨਾ ਕਿਤੇ ਸਾਨੂੰ ਇਗਨੋਰ ਕਰਦੇ ਨੇ ਜਾਂ ਤਾਂ ਅਸੀਂ ਹੈਂਡੀਕੈਪ ਤਾਂ ਤਾਂ ਸਾਨੂੰ ਇਗਨੋਰ ਕੀਤਾ ਜਾਂਦਾ ਹੈ ਅਸੀਂ ਗਰੀਬ ਫੈਮਿਲੀ ਦੇ ਆ ਅਸੀਂ ਪੰਜਾਬ ਦੇ ਲਈ ਇੱਕ ਮੀਜ਼ਾ ਪੈਦਾ ਕਰ ਰਿਹਾ ਕਿ ਨਜੇ ਛੱਡੋ ਗਰਾਊਂਡ ਜੁਆਇਨ ਕਰੋ ਜਾਂ ਤੁਹਾਡਾ ਇੱਕ ਆਹ ਤੁਸੀਂ ਬੂਟ ਵੀ ਪਾਲਿਸ਼ ਕਿਤੇ ਹਮ ਸਿੱਧਾ ਦੇਖੀਏ ਹੁਣ ਗਰੀਬ ਬੰਦਾ ਕਰੇਗਾ ਕਿ ਦਿਹਾੜੀ ਤਾਂ ਲਾਣੀ ਆ ਸਿੱਧੀ ਜਿਹੜੀ ਗੱਲ ਹੈ ਜਾਈ ਮੈਂ ਹੁਣ ਸਬਜੀ ਦੀ ਢੇਲੀ ਲਾਣਾ ਜਾਂ ਬੂਟ ਪਾਲਿਸ਼ ਕਰਨ ਨੂੰ ਆ ਤਾਂ ਵੀ ਕੋਈ ਚੱਕਰ ਨਹੀਂ ਕਿਉਂਕਿ ਕੰਮ ਛੋਟਾ ਵੱਡਾ ਨਹੀਂ ਹੈ ਨੈਡਲ ਤੇ ਟਰੋਫੀਆਂ ਖਾਣ ਨੂੰ ਨਹੀਂ ਦਿੰਦੀਆਂ ਕਰਨਾ ਖੁਦ ਹੀ ਪੈਣਾ ਹੈ ਦੇਖੋ ক্রিকেট ਦੇ ਵਿੱਚ ਵੀ ਜਦੋਂ ਵਰਲਡ ਕੱਪ ਲੈ ਕੇ ਆਈਏ ਇੰਡੀਆ ਸਾਰੇ ਕਿਤੇ ਉਹਨਾਂ ਦਾ ਮਾਨ ਸਨਮਾਨ ਹੈ ਤੁਹਾਡੀ ਵੀ ਵੀਡੀਓ ਵਾਇਰਲ ਹੋਈ ਸੀ ਤੁਹਾਨੂੰ ਕੋਈ ਲੈਣ ਤੱਕ ਨਹੀਂ ਆਇਆ ਸੀ ਦੇਖੋ ਜੀ ਇਹੀ ਤਾਂ ਲੋਕਾਂ ਦੀ ਕਮੀ ਹੈ ਕਿ ਉਹ ਇੱਕ ਗੇਮ ਪਿੱਛੇ ਲੱਗੇ ਹੋਏ ਨੇ ਉਹ ਭੁੱਲ ਗਏ ਕਿ 60 ਗੇਮਾਂ ਹੋਰ ਵੀ ਨੇ ਸੋ ਮੈਂ ਰਿਕੁਐਸਟ ਇਹੀ ਕਰੂਗਾ ਕਿ ਮੇਰੇ ਵਰਗੇ ਕਈ ਐਥਲੀਟ ਡਟੇ ਨੇ ਦਿਲ ਹਾਰ ਕੇ ਕਿ ਯਾਰ ਸਾਡਾ ਕੋਈ ਬਣਦਾ ਹੀ ਨਹੀਂ ਸੋ ਅੱਜ ਮੈਂ ਉਹਨਾਂ ਚ ਇੱਕ ਕਿ ਰਾਗ ਦਾ ਕੰਮ ਕਰ ਰਹੇ ਹਾਂ ਉਮੀਦ ਜਗਾ ਰਹੇ ਹਾਂ ਕਿ ਨਹੀਂ ਆਪਾਂ ਰਲ ਕੇ ਸਾ ਕੁਝ ਕਰ ਸਕਦੇ ਹਾਂ